ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਬਸਪਾ ਦੀ ਟਿਕਟ ਤੋਂ ਚੋਣ ਲੜ ਰਹੇ ਉਮੀਦਵਾਰ ਸੁਰਿੰਦਰ ਸਿੰਘ ਕੰਬੋਜ ਵੱਲੋਂ ਵਿਧਾਨ ਸਭਾ ਹਲਕਾ ਗੁਰੂ ਹਰਸਹਾਇ ਅਧੀਨ ਆਉਂਦੇ ਪਿੰਡ ਜੀਵਾ ਅਰਾਈ ਵਿਖੇ ਵੋਟ ਪਾਉਣ ਸਮੇਂ ਵੋਟ ਪੋਲ ਕਰਦਿਆਂ ਦੀ ਵੀਡੀਓ ਬਣਾਉਣ ਤੇ ਉਸ ਨੂੰ ਜਨਤਕ ਕਰਨ ਦੇ ਦੋਸ਼ ਹੇਠਾਂ ਥਾਣਾ ਗੁਰੂ ਹਰਸਹਾਇ ਵਿਖੇ ਮੁਕੱਦਮਾ ਦਰਜ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡਿਪਟੀ ਕਮਿਸ਼ਨਰ ਸ਼੍ਰੀ ਰਾਜੇਸ਼ ਧੀਮਾਨ ਨੇ ਕੀ ਕਿਹਾ, ਆਓ ਸੁਣਦੇ ਹਾਂ।
ਵੀਡੀਓ ਵਾਇਰਲ ਕੀਤਾ ਹੈ ਜਿਹੜਾ ਬਸਪਾ ਦੇ ਜਿਹੜੇ ਪ੍ਰਤਿਆਸ਼ੀ ਹੈਗੇ ਨੇ ਉਮੀਦਵਾਰ।
ਉਮੀਦਵਾਰ ਨੇ ਸਰ, ਕੀ ਕਾਰਵਾਈ ਕੀਤੀ?
ਸਰ, ਕੀ ਮਾਮਲਾ ਕੀ ਸਾਹਮਣੇ ਆਇਆ ਹੈ?
ਮਾਮਲਾ ਸਾਡੇ ਸਾਹਮਣੇ ਆਇਆ ਹੈ ਕਿ ਸ਼੍ਰੀ ਸੁਰਿੰਦਰ ਕੰਬੋਜ ਜੀ, ਜਿਹੜੇ ਕਿ ਬਹੁਜਨ ਸਮਾਜ ਪਾਰਟੀ ਦੇ ਫਿਰੋਜ਼ਪੁਰ ਤੋਂ ਉਮੀਦਵਾਰ ਨੇ, ਉਹਨਾਂ ਨੇ ਬੂਥ ਵਿੱਚ ਜਦੋਂ ਵੋਟ ਪਾਈ ਆਪਣੀ ਤਾਂ ਉਹਦੀ ਵੀਡੀਓ ਬਣਾ ਕੇ ਉਹਨੂੰ ਜਨਤਕ ਕੀਤਾ, ਜਿਹੜਾ ਕਿ ਰਾਈਟ ਟੂ ਪ੍ਰਾਈਵੇਸੀ ਹੁੰਦਾ ਹੈ, ਪ੍ਰਾਈਵੇਸੀ ਵੋਟ ਹੁੰਦਾ ਹੈ, ਉਹਦੀ ਉਲੰਘਣਾ ਕੀਤੀ ਗਈ ਹੈ। ਉਹਨੂੰ ਦੇਖਦੇ ਹੋਏ ਗੁਰੂ ਹਰਸਹਾਇ ਥਾਣੇ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਗਈ ਹੈ ਉਹਨਾਂ ਦੇ ਖਿਲਾਫ।
ਸਰ, ਇਹਨਾਂ ਨੇ ਕਿੱਥੇ ਪਾਈ ਸੀਗੀ ਵੋਟ, ਕਿੱਥੇ ਪਾਈ ਹੈਗੀ ਸੀਗੀ ਇਹ?
ਸਰ, ਕਿਹੜੀ ਕਿਹੜੀ ਧਾਰਾ ਲਾਈ?
ਵੋਟ ਬੈਲਟ ਯੂਨਿਟ ਦੇ ਵਿੱਚ ਨਾ ਜੀਵਾ ਰਾਏ, ਜਿਹੜਾ ਜੀਵਾ ਰਾਏ ਸੀਗਾ ਪਿੰਡ ਜਿੱਥੇ ਉਹਨਾਂ ਦਾ ਹੈ, ਉੱਥੇ ਕੀਤੀ ਗਈ ਹੈਗੀ ਹੈ।
ਜੀਵਾ।
ਸਰ, ਕਿਹੜੀ ਕਿਹੜੀ ਧਾਰਾਵਾਂ 'ਚ ਜਿਹੜਾ ਮਾਮਲਾ ਦਰਜ ਕੀਤਾ?
ਕਈ ਧਾਰਾਵਾਂ ਨੇ, ਇੱਕ ਸੌ ਛੱਬੀ, ਇੱਕ ਸੌ ਬੱਤੀ Representative People Act, I P C ਦੇ ਵੀ ਇੱਕ ਸੌ ਇਕਹੱਤਰ ਐਫ, ਕੋਈ ਵੀ ਡਿਟੇਲ ਜਿਹੜੀ ਹੈਗੀ ਤੁਸੀਂ ਐਫ ਆਈ ਆਰ ਤੋਂ ਦੇਖ ਸਕਦੇ ਹੋ। ਤੇ ਅਸੀਂ ਤੁਹਾਡੇ ਥਰੂ ਬਾਕੀ ਉਮੀਦਵਾਰਾਂ ਨੂੰ ਬੇਨਤੀ ਕਰਨਾ ਚਾਹਾਂਗੇ ਵੀ ਉਹ ਸਾਰੇ ਜਿਹੜੇ ਕਾਨੂੰਨ ਦੀ ਜਿਹੜੀ ਪਾਲਣਾ ਕਰਨ ਤੇ ਕੋਈ ਉਲੰਘਣਾ ਨਾ ਕੀਤੀ ਜਾਵੇ, ਇੱਕ ਜ਼ਿੰਮੇਵਾਰ ਉਮੀਦਵਾਰ ਹੋਣ ਦਾ ਫਰਜ਼ ਨਿਭਾਉਣ। ਤੇ ਧੰਨਵਾਦ।
ਸਰ, ਫਿਰੋਜ਼ਪੁਰ ਦੇ ਵਿੱਚ ਕਿੱਦਾਂ ਦੀ ਚੱਲ ਰਹੀ ਹੈ VOTING ਇਸ ਵੇਲੇ?
ਸਰ, ਹੁਣ ਤੀਕਰ ਕਿੰਨੇ ਪਰਸੈਂਟ VOTING ਹੋ ਗਈ ਹੈ ਸਰ, ਕਿੰਨੀ ਉਮੀਦ ਹੈ?
ਹੁਣ ਬਾਰਾਂ ਕੁ ਵਜੇ ਤੱਕ ਤਕਰੀਬਨ ਅਸੀਂ ਤੀਹ ਪਰਸੈਂਟ ਤੋਂ ਵੱਧ VOTING ਹੋ ਚੁੱਕੀ ਹੈ ਤੇ ਬਾਕੀ ਸਾਰਾ ਪੀਸਫੁਲ ਹੈ, ਕਿਤੇ ਵੀ ਕੋਈ ਵਾਇਲੈਂਸ ਦੀ ਘਟਨਾ ਨਹੀਂ ਆਈ, ਬੂਥ ਰਿਗਿੰਗ ਦੀ ਨਹੀਂ ਹੈ। ਤੇ ਮੈਂ ਆਸ ਕਰਦਾ ਵੀ ਸ਼ਾਮ ਤੱਕ ਇਹ ਪੀਸਫੁਲ ਟ੍ਰੈਂਡ ਰਹੇਗਾ ਤੇ ਅਸੀਂ ਸੁੱਖ ਸਾਂਦ ਨਾਲ ਇਲੈਕਸ਼ਨ ਕਰਾਵਾਂਗੇ।
ਵੋਟਰਾਂ ਦੇ ਵਿੱਚ ਕਾਫੀ ਉਤਸ਼ਾਹ ਨਜ਼ਰ ਆ ਰਿਹਾ ਹੈਗਾ ਆ ਰਿਹਾ।
ਹਾਂ, ਅੱਜ ਸਾਡੇ ਆਰਮੀ ਜਿਹੜੇ ਵੋਟਰ ਸੀਗੇ, ਉਹਨਾਂ ਨੇ ਸਵੇਰੇ ਸੱਤ ਵਜੇ ਤੋਂ ਬੜੇ ਪੀਸਫੁਲ ਤਰੀਕੇ ਨਾਲ ਲਾਈਨ 'ਚ ਖੜ੍ਹ ਕੇ ਉਹਨਾਂ ਨੂੰ ਵੋਟ ਪਾਈ ਤੇ ਮੈਂ ਧੰਨਵਾਦ ਕਰਨਾ ਚਾਹਾਂਗਾ ਸਾਰੇ ਵੋਟਰਾਂ ਦਾ, ਖਾਸ ਤੌਰ 'ਤੇ ਜਿਹੜੇ ਮਿਲਟਰੀ ਦੇ ਵੋਟਰ ਸੀ, ਆਰਮੀ ਜਵਾਨ, ਉਹ ਆਏ ਤੇ ਦਿਲੋਂ ਸਭ ਦਾ ਧੰਨਵਾਦ।
Thank you sir, thank you so much.
Thank you.